ਰਾਤੀ ਸਰ ਮੈਂ ਅੰਮ੍ਰਿਤਸਰ ਤੋਂ ਆਇਆ ਅਤੇ ਮੈਂ ਆਪਣੀ ਵਾਈਫ ਨੂੰ ਇੱਥੇ ਸਹੁਰੇ ਆਪਣੇ ਛੱਡਣ ਆਇਆ ਹਾਂ। ਅਤੇ ਸਵੇਰੇ ਸਾਸੂ ਮਾਂ ਉੱਠੇ ਕੋਈ ਪੰਜ ਸਵਾ ਪੰਜ ਵਜੇ ਵਾਸ਼ਰੂਮ ਲਈ ਅਤੇ ਉਹ ਗਏ ਅਤੇ ਮੈਨੂੰ ਕਹਿ ਰਹੇ ਗੱਡੀ ਕਿੱਥੇ ਲਗਾਈ? ਮੈਂ ਕਿਹਾ ਗੱਡੀ ਤਾਂ ਮੰਮੀ ਸਾਹਮਣੇ। ਕਹਿੰਦੇ ਸਾਹਮਣੇ ਤਾਂ ਹੈ ਕੁਛ ਨਹੀਂ, ਤੂੰ ਜਾ ਕੇ ਦੇਖ ਕੇ ਆ। ਗੱਡੀ ਦੇਖੀ ਤਾਂ ਸਰ ਗੱਡੀ ਨਹੀਂ ਹੈਗੀ।
ਇੰਨੀ ਦਿਨੀ ਚੋਰਾਂ ਦੇ ਵੱਲੋਂ ਘਰਾਂ ਦੇ ਬਾਹਰ ਖੜੀਆਂ ਲੱਖਾਂ ਦੀਆਂ ਗੱਡੀਆਂ ਨੂੰ ਆਪਣਾ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਤਸਵੀਰਾਂ ਵੇਖ ਸਕਦੇ ਹੋ ਕਿ ਇੱਕ ਚਿੱਟੇ ਰੰਗ ਦੀ ਗੱਡੀ 'ਚ ਕੁਝ ਨੌਜਵਾਨ ਸਵੇਰ ਦੇ ਤਿੰਨ ਵਜੇ ਆਉਂਦੇ ਨੇ, ਜਿਨ੍ਹਾਂ 'ਚੋਂ ਇੱਕ ਨੌਜਵਾਨ ਗੱਡੀ 'ਚੋਂ ਬਾਹਰ ਨਿਕਲ ਕੇ ਬਿਨਾਂ ਭੰਨਤੋੜ ਕੀਤੇ ਸੜਕ ਕਿਨਾਰੇ ਖੜੀ ਗੱਡੀ ਦਾ ਪਹਿਲਾਂ ਲੌਕ ਖੋਲ੍ਹਦਾ ਹੈ, ਫਿਰ ਬਿਨਾਂ ਕਿਸੇ ਖੌਫ ਦੇ ਕੁਝ ਹੀ ਮਿੰਟਾਂ 'ਚ ਗੱਡੀ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਦਰਅਸਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦਾ ਇਹ ਮਾਮਲਾ ਬਟਾਲਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਜਵਾਈ ਸਹੁਰੇ ਘਰ ਆਪਣੀ ਪਤਨੀ ਨੂੰ ਛੱਡਣ ਲਈ ਪਹੁੰਚਿਆ ਸੀ, ਪਰ ਉਸੇ ਰਾਤ ਚੋਰਾਂ ਨੇ ਇਹ ਕਾਰਾ ਕਰ ਦਿੱਤਾ। ਲੱਖਾਂ ਦੀ ਗੱਡੀ ਚੋਰੀ ਕਰਕੇ ਰਫੂ ਚੱਕਰ ਹੋ ਗਏ ਤੇ ਕਿਸੇ ਵੀ ਵਿਅਕਤੀ ਨੂੰ ਇਸ ਦੀ ਭਿਣਕ ਤੱਕ ਨਾ ਲੱਗਣ ਦਿੱਤੀ।
ਭਾਜੀ, ਕੀ ਨਾਮ ਤੁਹਾਡਾ?
ਮਨਿੰਦਰ ਸਿੰਘ।
ਕੀ ਘਟਨਾ ਹੋਈ ਰਾਤੀ ਤੁਹਾਡੇ ਨਾਲ?
ਰਾਤੀ ਸਰ ਮੈਂ ਅੰਮ੍ਰਿਤਸਰ ਤੋਂ ਆਇਆ ਅਤੇ ਮੈਂ ਆਪਣੀ ਵਾਈਫ ਨੂੰ ਇੱਥੇ ਸਹੁਰੇ ਆਪਣੇ ਛੱਡਣ ਆਇਆ ਹਾਂ। ਅਤੇ ਆਇਆ ਅਤੇ ਮੈਂ ਗੱਡੀ ਲਗਾ ਕੇ ਆਪਣਾ ਸਮਾਨ ਸਮੂਨ ਕੱਢ ਕੇ ਰਾਤੀ ਅਤੇ ਮੈਨੂੰ ਕਾਗਜ਼ਾਂ ਦਾ ਯਾਦ ਭੁੱਲ ਗਿਆ ਸੀ ਅਤੇ ਮੈਂ ਕਾਗਜ਼ ਰਾਤੀ ਜਾ ਕੇ ਰਾਤ ਨੂੰ ਲੈ ਕੇ ਆਇਆ ਕੋਈ ਸਾਢੇ ਦਸ ਗਿਆਰਾਂ ਵਜੇ ਦੇ ਕਰੀਬ। ਮੈਂ ਕਿਹਾ ਚੱਲ ਕਾਗਜ਼ ਉੱਪਰ ਰੱਖ ਲੈਂਦੇ ਹਾਂ। ਅਤੇ ਸਵੇਰੇ ਸਾਸੂ ਮਾਂ ਉੱਠੇ ਕੋਈ ਪੰਜ ਸਵਾ ਪੰਜ ਵਜੇ ਵਾਸ਼ਰੂਮ ਲਈ ਅਤੇ ਉਹ ਗਏ ਅਤੇ ਮੈਨੂੰ ਕਹਿ ਰਹੇ ਗੱਡੀ ਕਿੱਥੇ ਲਗਾਈ? ਮੈਂ ਕਿਹਾ ਗੱਡੀ ਤਾਂ ਮੰਮੀ ਸਾਹਮਣੇ। ਕਹਿੰਦੇ ਸਾਹਮਣੇ ਤਾਂ ਹੈ ਕੁਛ ਨਹੀਂ, ਤੂੰ ਜਾ ਕੇ ਦੇਖ ਕੇ ਆ। ਗੱਡੀ ਦੇਖੀ ਤਾਂ ਸਰ ਗੱਡੀ ਨਹੀਂ ਹੈਗੀ।
ਕਿਹੜੀ ਗੱਡੀ ਸੀ?
ਗੱਡੀ ਸਰ ਸ਼ੈਵਰਲੈਟ ਬੀਟ ਹੈਗੀ ਜੀ, ਦੋ ਹਜ਼ਾਰ ਸੋਲਾਂ ਮਾਡਲ, ਡੀਜ਼ਲ ਗੱਡੀ।
ਕਿੰਨੇ ਵਜੇ ਲਾਈ ਹੈ ਤੁਸੀਂ?
ਮੈਂ ਤਾਂ ਸਰ ਲਾਤੀ ਸਵਾ ਕੁ ਸੱਤ, ਸਾਢੇ ਸੱਤ ਵਜੇ ਆਇਆ ਮੈਂ ਅੰਮ੍ਰਿਤਸਰੋਂ ਆ ਕੇ ਮੈਂ ਡਾਇਰੈਕਟ ਇੱਥੇ ਲਾਤੀ। ਸਮਾਨ ਸਮੂਨ ਕੱਢਿਆ ਮੈਂ, ਦੋ ਤਿੰਨ ਵਾਰੀ ਗਿਆ ਵਾਂ ਅਤੇ ਸਮਾਨ ਸਮੂਨ ਕੱਢਿਆ ਮੈਂ, ਸਮਾਨ ਕੱਢ ਕੇ ਲਿਆਇਆ।
ਗੱਡੀ ਦਾ ਨੰਬਰ ਨੰਬਰ ਕੀ ਹੈ?
P B zero two D A ਅਠੱਤਰ ਚੌਂਤੀ।
ਸਰ, ਕੋਈ ਸੀਸੀਟੀਵੀ ਉਹਦੀ ਵੀਡੀਓ ਕੋਈ ਦੇਖੀ ਹੋਵੇ?
ਸੀ ਸੀ ਟੀ ਸਰ ਮੈਂ ਕਢਾਈਆਂ, ਫੁਟੇਜ ਹੈਗੀਆਂ। ਜੈਨ ਦੇ ਵਿੱਚ ਆਏ ਨੇ, ਪਤਾ ਨਹੀਂ ਕਿੰਨੇ ਜਾਣੇ ਨੇ, ਜੈਨ ਦੇ ਵਿੱਚੋਂ ਨਿਕਲੇ ਆ। ਇੱਕ ਨੇ ਪਤਾ ਨਹੀਂ ਲੋਕ ਲੂਕ ਤੋੜਿਆ, ਕੀ ਕੀਤਾ, ਮੁੜ ਕੇ ਦਸ ਮਿੰਟ ਵੀ ਨਹੀਂ ਲਾਏ ਹਾਰਡਲੀ ਅਤੇ ਗੱਡੀ ਲੈ ਗਏ। ਜੈਨ ਅੱਗੇ ਜਾ ਰਹੀ ਹੈ ਅਤੇ ਗੱਡੀ ਪਿੱਛੇ ਜਾ ਰਹੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਸਰ ਹੈਗੀ ਹੈ ਤਕਰੀਬਨ ਤਿੰਨ ਵੱਜ ਕੇ ਤੀਹ ਤੋਂ ਚਾਲੀ ਮਿੰਟ ਦੇ ਵਿੱਚ ਵਿੱਚ ਦੀ।
ਕੰਪਲੇਂਟ ਕੀਤੀ?
ਕੰਪਲੇਂਟ ਸਰ ਮੈਂ ਸਵੇਰੇ ਕੀਤੀ ਆ, ਸੌ ਨੰਬਰ 'ਤੇ ਕਾਲ ਕੀਤਾ ਸੀ। ਮੁੜ ਕੇ ਮੈਨੂੰ ਫੋਨ ਆਇਆ ਸੀ ਉੱਧਰੋਂ ਥਾਣੇ ਤੋਂ ਅਤੇ ਉਹ ਲਿਖ ਕੇ ਵਗੈਰਾ ਲੈ ਕੇ ਗਏ ਸਾਰਾ ਡਾਟਾ।
ਤੇ ਆਏ ਤੁਸੀਂ ਸਹੁਰੇ ਜੀ ਆਪਣੇ
ਮੈਂ ਸਹੁਰੇ ਹੀ ਆਇਆ ਸਰ, ਛੱਡਣ ਆਇਆ ਵਾਈਫ ਨੂੰ ਜੀ।
ਅੰਮ੍ਰਿਤਸਰ?
ਫਿਲਹਾਲ ਪੀੜਤ ਦਾ ਕਹਿਣਾ ਹੈ ਕਿ ਉਸਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ। ਕਦੋਂ ਤੱਕ ਉਸ ਦੀ ਗੱਡੀ ਚੋਰੀ ਕਰਨ ਵਾਲੇ ਕਾਬੂ ਆਉਂਦੇ ਨੇ, ਇਹ ਦੇਖਣਾ ਲਾਜ਼ਮੀ ਹੋਵੇਗਾ। ਇਹ ਵੀ ਦੱਸ ਦਈਏ ਕਿ ਇਹ ਕੋਈ ਅਜਿਹਾ ਪਹਿਲਾ ਮਾਮਲਾ ਨਹੀਂ ਹੈ। ਆਏ ਦਿਨ ਚੋਰੀ ਦੀਆਂ ਵਾਰਦਾਤਾਂ 'ਚ ਇਜ਼ਾਫਾ ਹੁੰਦਾ ਨਜ਼ਰ ਆ ਰਿਹਾ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਦੇ ਉੱਤੇ ਵੱਡੇ ਸਵਾਲ ਵੀ ਖੜੇ ਕੀਤੇ ਜਾ ਰਹੇ ਨੇ। ਬਟਾਲਾ ਤੋਂ ਰੋਹਿਤ ਗੁਪਤਾ, punjabi lok channel.